ਚੇਅਰਮੈਨ ਵਲੋਂ ਸਿਵਲ ਹਸਪਤਾਲ ਨਵਾਂਸ਼ਹਿਰ ਦੀ ਅਚਾਨਕ ਚੈਕਿੰਗ, ਸਰਕਾਰੀ ਸਹੂਲਤਾਂ ਲੋਕਾਂ ਤੱਕ ਪਹੁੰਚੀਆਂ ਹੋਣ: ਚੇਅਰਮੈਨ ਵਿੱਕੀ ਘਨੌਰ। Punjab health system corporation ਦੇ ਵਾਈਸ ਚੇਅਰਮੈਨ ਵਿੱਕੀ ਘਨੌਰ ਵੱਲੋਂ ਸਿਵਲ ਹਸਪਤਾਲ ਨਵਾਂਸ਼ਹਿਰ ਦੀ ਅੱਜ ਅਚਾਨਕ ਚੈਕਿੰਗ ਕੀਤੀ ਗਈ। ਉਨ੍ਹਾਂ ਵੱਲੋਂ ਜਿੱਥੇ ਸਟਾਫ ਨੂੰ ਮਿਲਿਆ ਗਿਆ, ਉੱਥੇ ਮਰੀਜ਼ਾਂ ਨਾਲ ਵੀ ਗੱਲਬਾਤ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਖਾਸ ਟੀਚਾ ਹੈ ਕਿ ਲੋਕਾਂ ਨੂੰ ਸਰਕਾਰੀ ਸਹੂਲਤਾਂ ਦੇ ਨਾਲ-ਨਾਲ ਸਰਕਾਰੀ ਹਸਪਤਾਲਾਂ 'ਚ ਇਲਾਜ ਪਾਰਦਰਸ਼ੀ ਮਿਲੇ। ਉਨ੍ਹਾਂ ਕਿਹਾ ਕਿ ਉਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਵੀ ਨਿੱਜੀ ਤੌਰ ਤੇ ਜਾਂਚ ਕਰਨ, ਜਿਸ ਕਰਕੇ ਅੱਜ ਨਵਾਂਸ਼ਹਿਰ ਦੇ ਸਿਵਲ ਹਸਪਤਾਲ ਉਹ ਪਹੁੰਚੇ ਹਨ, ਜਿੱਥੇ ਦੇ ਸਾਰੇ ਪ੍ਰਬੰਧ ਬਖੂਬ ਨਜ਼ਰ ਆਏ। ਮਰੀਜ਼ਾਂ ਨਾਲ ਵੀ ਉਨ੍ਹਾਂ ਵੱਲੋਂ ਗੱਲਬਾਤ ਕੀਤੀ ਗਈ, ਜਿਸ ਤੋਂ ਵੀ ਉਨ੍ਹਾਂ ਨੂੰ ਤਸੱਲੀ ਮਿਲੀ ਤੇ ਉਨ੍ਹਾਂ ਵੱਲੋਂ ਐਸਐਮਓ ਡਾਕਟਰ ਸਤਵਿੰਦਰਪਾਲ ਸਿੰਘ ਦੀਆਂ ਸੇਵਾਵਾਂ ਦੀ ਵੀ ਸ਼ਲਾਘਾ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਤੁਸੀਂ ਨਵਾਂਸ਼ਹਿਰ ਹਸਪੀਟਲ ਪਹੁੰਚੇ ਹੋ।
ਅੱਜ ਜਿਵੇਂ ਅਕਸਰ ਹੀ ਅਚਨਚੇਤ ਜਿਹੜਾ ਦੌਰਾ ਆ ਵੱਖ-ਵੱਖ ਹਸਪੀਟਲਾਂ 'ਚ ਚੱਲਦਾ ਰਹਿੰਦਾ ਆ, ਕਿਉਂਕਿ ਮਾਨ ਸ- ਸਰਕਾਰ ਦੇ ਬੜੇ ਸਿਹਤ ਨੂੰ ਲੈ ਕੇ ਸਖਤ ਫੈਸਲੇ ਆ, ਕਿਉਂਕਿ ਸਾਡੇ ਆਮ ਜਿਹੜੇ ਲੋਕਾਂ ਨੂੰ ਸਿਹਤ ਪੱਖੀ ਜਿਹੜੀ ਸਹੂਲਤਾਂ ਅ, ਸਹੀ ਮਿਲ ਰਹੀਆਂ, ਉਹਨਾਂ ਦੀ ਟੀਮ ਦਾ ਇੱਕ ਹਿੱਸਾ ਬਣ ਕੇ, ਡਾਕਟਰ ਬਲਵੀਰ ਜੀ ਦੀ ਇੱਕ ਟੀਮ ਦਾ ਹਿੱਸਾ ਬਣ ਕੇ ਅੱਜ ਮੈਂ ਵੀ ਇੱਥੇ ਹਸਪੀਟਲ ਪਹੁੰਚਿਆ। ਸੋ ਇੱਥੇ ਡੀਐਮਸੀ ਸਾਹਿਬ ਸਾਡੇ ਖੜੇ ਆ, ਸਾਡੇ ਸਤਵਿੰਦਰ ਜੀ ਐਸਐਮਓ ਸਾਹਿਬ ਖੜੇ ਆ, ਡਾਕਟਰ ਸਾਹਿਬ ਦੀ ਟੀਮ ਹੋਰ ਖੜੀ ਆ ਸਾਰੇ। ਅੱਜ ਇਹਨਾਂ ਨਾਲ ਵੀ ਗੱਲ ਹੋਈ ਹੈ ਤੇ ਵੱਖ-ਵੱਖ ਅੰਦਰ ਜਾ ਕੇ ਪੇਸ਼ੈਂਟਾਂ ਨਾਲ ਵੀ ਗੱਲ ਕੀਤੀ ਹੈ। ਸੋ ਜਿਹੜੇ ਪੇਸ਼ੈਂਟਾਂ ਨਾਲ ਗੱਲ ਕੀਤੀ ਹੈ, ਬੜਾ ਮਨ ਨੂੰ ਅ, ਸੰਤੁਸ਼ਟੀ ਮਿਲੀ ਹੈ ਜਦੋਂ ਤੁਹਾਡੇ ਕਰੇ ਦੇ ਫਲ ਤੁਹਾਡੇ ਸਾਹਮਣੇ, ਜਦੋਂ ਪੇਸ਼ੈਂਟ ਆਪ ਕਹਿਣ ਵੀ ਹਾਂ, ਅਸੀਂ ਬੜੇ ਖੁਸ਼ ਹਾਂ ਸਰਕਾਰ ਦੇ ਕੰਮਾਂ ਤੋਂ, ਵੀ ਸਾਡੇ ਜਿਹੜੀ ਡਾਕਟਰ ਸਾਹਿਬ ਦੀ ਇੱਥੇ ਟੀਮ ਹੈ ਉਹ ਬੜੀ ਅੱਛੀ ਸਾਡੀ ਕੇਅਰ ਕਰਦੀ ਆ। ਸੋ ਆਪਣੀ ਮਿਹਨਤ ਕਰੇ ਤੇ ਫਿਰ ਮੁੱਲ ਮੁੜਦਾ ਨਜ਼ਰ ਆਉਂਦਾ ਵੀ ਜੋ ਸਰਕਾਰ ਕਰ ਰਹੀ ਹੈ, ਜੋ ਮਾਨ ਸਰਕਾਰ ਕਰ ਰਹੀ ਹੈ, ਡਾਕਟਰ ਬਲਵੀਰ ਜੀ ਕਰ ਰਹੇ ਆ, ਸਾਰੀ ਟੀਮ ਕਰ ਰਹੀ ਹੈ ਸਿਹਤ ਨੂੰ ਲੈ ਕੇ, ਉਹ ਬੜੇ ਸਹੀ ਦਿਸ਼ਾ 'ਚ ਜਾ ਰਹੇ ਆ।